ਇਹ ਨਾ ਅਕਸਰ ਹੀ ਜਦੋਂ ਕੋਈ ਪੁਰਾਣੀ ਗੱਡੀ ਹੋ ਜਾਂਦੀ ਹੈ ਤੇ ਅਸੀਂ ਸਾਰੇ ਖਾਸ ਕਰਕੇ ਪੰਜਾਬੀ ਦਿੱਲੀ ਵਾਲੇ ਪਾਸੇ ਨੂੰ ਜਾਂਦੇ ਹਾਂ ਵੀ ਉੱਥੋਂ ਸਸਤੀ ਮਿਲ ਜਾਂਦੀ ਹੈ। ਉਹ ਦਿੱਲੀ ਦੇ ਵਿੱਚ ਪੁਰਾਣੀਆਂ ਗੱਡੀਆਂ ਜਿਹੜਾ ਰੌਲਾ ਪਿਆ ਹੋਇਆ ਸੀਗਾ ਵੀ ਇੱਥੇ ਤੇ ਭਾਈ ਤੇਲ ਨਹੀਂ ਦੇਣਾ ਇਹਨਾਂ ਨੂੰ, ਪੈਟਰੋਲ ਨਹੀਂ ਦੇਣਾ, ਡੀਜ਼ਲ ਨਹੀਂ ਦੇਣਾ। ਪਰ ਉੱਥੇ ਕਹਿੰਦੇ ਵੀ ਸਰਕਾਰ ਨੇ ਆਪਦਾ ਯੂ ਟਰਨ ਲੈ ਲਿਆ, ਇੱਕ ਵਾਰੀ ਉਹ ਚੀਜ਼ ਰੋਕਤੀ ਆ।
ਹੂੰ
ਕਾਰਨ ਕੀ ਹੈ ਜੀ? ਗੱਡੀਆਂ ਤੇ ਹੁਣ ਪੁਰਾਣੀਆਂ ਤੇ ਪੁਰਾਣੀਆਂ ਨੇ, ਪਹਿਲਾਂ ਵਾਲਾ ਪ੍ਰਦੂਸ਼ਣ ਉਹਨਾਂ ਨੇ ਹੁਣ ਵੀ ਕਰਨਾ, ਪਰ ਇਹ ਯੂ ਟਰਨ ਦੇ ਕਾਰਨ ਕੀ ਹੋਇਆ?
ਹੂੰ ਦੇਖੋ, ਪਤਾ ਕੀ ਆ ਕਿ ਉੱਥੇ ਜਿਹੜੇ ਹੈਗੇ ਆ ਨਾ ਵਾਤਾਵਰਨ ਮੰਤਰੀ, ਉਹ ਨੇ ਮਨਜਿੰਦਰ ਸਿੰਘ ਸਿਰਸਾ।
ਜੀ।
ਮਨਜਿੰਦਰ ਸਿੰਘ ਸਿਰਸਾ, ਮੈਂ ਤੁਹਾਨੂੰ ਦੱਸਿਆ ਸੀਗਾ ਕਿ ਉਹ ਇੱਕ ਐਸਾ ਚਿਹਰਾ ਨੇ ਜਿਨ੍ਹਾਂ ਦਾ ਕੁਝ ਰਾਜਾਂ ਤੇ ਪ੍ਰਭਾਵ ਪਏਗਾ।
ਹੂੰ।
ਜਦੋਂ ਇਹਨਾਂ ਨੂੰ ਬਣਾਇਆ ਸੀ, ਮੈਂ ਤੁਹਾਨੂੰ ਉਸ ਵੇਲੇ ਵੀ ਕਿਹਾ ਸੀਗਾ ਕਿ ਚਾਹੇ ਉਹ ਦਿੱਲੀ ਹੈ, ਚਾਹੇ ਹਰਿਆਣਾ, ਤੇ ਕੁਛ ਹੱਦ ਤੱਕ ਪੰਜਾਬ ਹੈ।
ਜੀ।
ਤੇ ਤੁਹਾਡੇ ਸਾਹਮਣੇ ਆ, ਕੇਜਰੀਵਾਲ ਜਦੋਂ ਵੀ ਉੱਥੋਂ ਦਿੱਲੀਓਂ ਬਹਿੰਦੇ ਆ ਗੱਡੀ 'ਚ, ਉਹ ਨਾਲ ਹੀ ਪਿੱਛੇ ਗੱਡੀ ਲਾ ਲੈਂਦੇ ਆ ਤੇ ਇੱਥੇ ਆ ਕੇ ਪ੍ਰੈਸ ਕਾਨਫਰੰਸ ਕਰ ਦਿੰਦੇ ਆ।
ਹੂੰ। ਕਰ ਦਿੰਦੇ ਆ ਜੀ।
ਉੱਥੇ ਪਿਛਲੇ ਦਿਨ ਹੀ ਹਾਊਸ ਦੇ ਵਿੱਚ ਬੋਲਣ ਡਏ ਸੀ, ਕਹਿੰਦੇ ਜੀ ਕੇਜਰੀਵਾਲ ਤਾਂ ਸਦਮੇ 'ਚ ਚਲਾ ਗਿਆ।
ਹੂੰ।
ਮੈਂ ਕਿਹਾ, ਮੈਂ ਬੜਾ ਕੰਨ ਲਾ ਕੇ ਸੁਣਿਆ, ਮੈਂ ਕਿਹਾ ਵੀ ਇਹ ਤਾਂ ਬੜਾ ਇੱਕ ਮੰਤਰੀ ਕਹਿ ਰਿਹਾ ਜੀ ਦਿੱਲੀ ਦਾ, ਔਨ ਰਿਕਾਰਡ ਹੈ, ਮੈਂ ਆਪਦੇ ਕੋਲੋਂ ਨਹੀਂ ਕਹਿ ਰਿਹਾ।
<laughs> ਕੀ ਹੋ ਗਿਆ? ਜੀ ਜੀ। ਹੂੰ ਹੂੰ ਹੂੰ
ਉਹ ਕਹਿੰਦੇ ਜੀ ਉਹ ਸਦਮੇ 'ਚ ਚਲੇ ਗਏ ਵੀ ਮੇਰਾ ਰਾਜ ਚਲਾ ਗਿਆ। ਉਹ ਕਹਿੰਦੇ ਜੀ ਫੇਰ ਹੁਣ ਉਹ ਕਹਿੰਦੇ ਵੀ ਕੀ ਕਰਦੇ ਆ ਕਿ ਉਹ ਇੱਕ ਵਧੀਆ ਗੱਡੀ 'ਚ ਉਹਨਾਂ ਨੂੰ ਬਹਾ ਲੈਂਦੇ ਆ, ਪਿੱਛੇ ਅੱਗੇ ਗੱਡੀਆਂ ਦਾ ਕਾਫਲਾ, ਉਹਨਾਂ ਨੂੰ ਕਹਿੰਦੇ ਕਿ ਨਹੀਂ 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 ਨਹੀਂ, ਆਪਾਂ ਰਾਜ ਦੇ ਵਿੱਚ ਉਹ ਪੰਜਾਬ ਦਿਖਾ ਦਿੰਦੇ ਆ।
ਹੂੰ। <laughs> ਆਪ ਰਾਜ ਚ ਕਿਤੇ ਵੀ ਐ ਛੱਡੋ ਤੁਸੀਂ ਰਾਜ ਚ।
ਉਹ ਫੇਰ ਕਹਿੰਦੇ ਵੀ ਥੋੜੀ ਜਿਹੀ ਸੁਰਤ ਚ ਆਉਂਦੇ ਆ, ਫੇਰ ਉਹਨਾਂ ਨੂੰ ਝਟਕਾ ਜਦੋਂ ਲੱਗਦਾ, ਫੇਰ ਉਹ ਜਹਾਜ਼ 'ਚ ਚੜਾ ਲੈਂਦੇ ਆ ਕਿ ਨਹੀਂ ਨਹੀਂ ਸਰ।
ਹੂੰ ਹੂੰ।
ਉਹ ਕਹਿੰਦੇ ਵੀ ਜਿਵੇਂ ਜਵਾਕ ਨੂੰ ਖਿਡੌਣਾ ਦਿਖਾ ਕੇ ਵਰਾਈਦਾ ਹੈ, ਉਹ ਇੱਦਾਂ ਉਹਨੂੰ ਰਾਜ ਦਾ ਮਾਡਲ ਦਿਖਾ ਕੇ ਵਰਾ ਰਹੇ ਨੇ।
ਜੀ।
ਮੈਂ ਨਹੀਂ ਕਹਿ ਰਿਹਾ, ਸਿਰਸਾ ਸਾਹਿਬ ਕਹਿ ਰਹੇ, ਪਤਾ ਨਹੀਂ ਉਹਨਾਂ ਕੋਲ ਰਿਪੋਰਟ ਕਿੱਥੋਂ ਆਈ ਹੈ।
ਹੂੰ ਹੂੰ ਹੂੰ।
ਤਾਂ ਬਹਰਹਾਲ ਇਹ ਹੁਣ ਹਵਾਲਾ ਦੇ ਰਹੇ ਆ ਕਿ ਇੱਕ ਨਾ NCR ਹੈ, ਤੁਹਾਨੂੰ ਪਤਾ ਹੀ ਹੈ ਨਾ, ਨੈਸ਼ਨਲ ਕੈਪੀਟਲ ਰੀਜਨ, ਜਿਹੜਾ ਵੀ ਮਤਲਬ ਕੁਛ ਯੂਪੀ ਦਾ ਏਰੀਆ ਆ ਗਿਆ, ਕੁਛ ਹਰਿਆਣੇ ਦਾ ਏਰੀਆ ਆ ਗਿਆ, ਦਿੱਲੀ ਦੇ ਨਾਲ ਨਾਲ NCR ਕਹਿ ਦਿੰਦੇ ਆ, ਨੋਇਡਾ ਵਗੈਰਾ ਜੋ ਵੀ ਆ।
ਜੀ। ਹੂੰ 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 ਹੂੰ।
ਜਿਹੜਾ ਆਂਹਦੇ ਨੇ ਨਾ, ਇੱਕ ਲਸ਼ਕਰੇ ਤੋਇਬਾ ਤੇ ਇੱਕ ਲਸ਼ਕਰੇ ਨੋਇਡਾ, ਜ਼ਿਆਦਾਤਰ ਖਬਰਾਂ ਦੇ ਸਟੂਡੀਓ ਉੱਥੇ ਹੀ ਨੇ।
<laughs> ਆਹੋ, ਨੋਇਡਾ। ਜੀ ਜੀ।
ਤਾਂ ਖੈਰ ਉਹ NCR ਦੇ ਵਿੱਚ ਇਹਨਾਂ ਦਾ ਤਰਕ ਆ ਕਿ ਜਿਹੜੀ ਆਟੋਮੈਟਿਕ ਨੰਬਰ ਪਲੇਟ ਪਛਾਣ ਪ੍ਰਣਾਲੀ ਹੈ, ਜਿਹਨੂੰ ਅੰਗਰੇਜ਼ੀ ਦੇ ਵਿੱਚ ਸ਼ਾਇਦ ANPR ਕਹਿੰਦੇ ਨੇ, ਕਿ ਉਹ ਹਾਲੇ ਕੰਮ ਨਹੀਂ ਕਰਦੀ।
ਜੀ। ਹੂੰ ਹੂੰ।
ਮਤਲਬ ਕਿ ਆਟੋਮੈਟਿਕ ਢੰਗ ਦੇ ਨਾਲ ਨੰਬਰ ਪਲੇਟਾਂ ਦੀ ਜਿਹੜੀ ਹੈ ਨਾ ਉਹ ਪਛਾਣ ਨਹੀਂ ਹੁੰਦੀ, ਲਿਹਾਜ਼ਾ ਇਸ ਵਾਸਤੇ ਹਾਲੇ ਇਹਨੂੰ ਟਾਲ ਦਿੱਤਾ ਜਾਵੇ।
ਜੀ। ਹੂੰ।
ਕਿਉਂ? ਕਿਉਂਕਿ ਤੁਹਾਨੂੰ ਪਤਾ ਹੀ ਆ, ਉਹ ਪੈਟਰੋਲ ਵਾਲੀ ਗੱਡੀ ਆ ਜਿਹੜੀ ਜਾਂ CNG ਵਾਲੀ ਗੱਡੀ ਆ, ਉਹ ਸ਼ਾਇਦ 15 ਸਾਲ, ਤੇ ਜਿਹੜੀ ਡੀਜ਼ਲ ਵਾਲੀ ਆ ਉਹ ਸ਼ਾਇਦ 10 ਸਾਲ ਪੁਰਾਣੀ, ਉਹ ਕਹਿੰਦੇ ਤੇਲ ਹੀ ਨਹੀਂ ਪਾਉਣਾ।
ਜੀ ਜੀ। 10 ਸਾਲ। ਹੂੰ।
ਉਹ ਕਹਿੰਦੇ ਵੀ ਜਿਹੜੇ ਇੱਥੋਂ ਤੇਲ ਨਹੀਂ ਪਾਉਣਗੇ, ਉਹ ਬਾਹਰ ਜਾ ਕੇ NCR ਚੋਂ ਪਵਾ ਲੈਣਗੇ।
ਜੀ।
ਗੱਲ ਤੇ ਉੱਥੇ ਦੀ ਉੱਥੇ ਆ, ਟੱਬਰ ਤੇ ਓਡੇ ਦਾ ਓਡਾ ਹੀ ਰਹਿ ਗਿਆ।
ਹੂੰ। ਓਡੇ ਦਾ ਓਡਾ ਹੀ ਹੈ ਜੀ।
ਸੋ ਇਸ ਵਾਸਤੇ NCR ਨੂੰ ਵੀ ਵਿੱਚ ਕਵਰ ਕਰੋ। ਹੁਣ NCR ਦੇ ਵਿੱਚ ਉਹ ਪ੍ਰਣਾਲੀ ਨਹੀਂ ਕੰਮ ਕਰਦੀ।
ਹੂੰ।
ਇਹਦਾ ਮਤਲਬ ਇਹ ਆ ਕਿ ਭਾਜਪਾ ਨੂੰ ਇੱਕ ਜ਼ੋਰਦਾਰ ਵਿਰੋਧ ਦਾ ਸਾਹਮਣਾ ਕਰਨਾ ਪੈ ਰਿਹਾ। ਜਿਵੇਂ ਸਿਸੋਦੀਆ ਸਾਹਿਬ ਕਹਿੰਦੇ ਕਿ ਇਹ ਸਰਕਾਰ ਚਲਾ ਰਿਹਾ ਕਿ ਫੁਲੇਰਾ ਪੰਚਾਇਤ ਵਾਲਾ ਹਿਸਾਬ ਕਿਤਾਬ ਚੱਲਣ ਡਿਆ।
ਹੂੰ।
ਉਹ ਨਹੀਂ, ਪੰਚਾਇਤ ਸੀਰੀਜ਼ ਜਿਹੜੀ ਆ, ਉਹ ਨਵਾਂ ਸੱਚ ਉਹਦਾ ਆ ਗਿਆ ਭਾਗ, ਦੇਖਦੇ ਹਾਂ ਹੁਣ ਵੀਕਐਂਡ ਦੇ।
ਜੀ।
ਤੇ ਮੇਰੀ ਫੇਵਰੇਟ ਆ ਉਹ ਵੈਬ ਸੀਰੀਜ਼।
ਜੀ।
ਤਾਂ ਕਹਿਣ ਦਾ ਮਤਲਬ ਇਹ ਆ ਕਿ ਇਹਨਾਂ ਦਾ ਜ਼ੋਰਦਾਰ ਵਿਰੋਧ ਹੋ ਰਿਹਾ। ਲੋਕ ਕਹਿੰਦੇ ਕਿ ਕਮਾਲ ਦੀ ਗੱਲ ਹੈ ਯਾਰ, ਅਸੀਂ ਇਹ ਗੱਡੀ ਹੁਣ ਮੰਨ ਲਓ ਕਿਸੇ ਦੀ ਗੱਡੀ ਚੱਲੀ 10 ਸਾਲਾਂ ਦੇ ਵਿੱਚ ਲੱਖ ਤੋਂ ਵੀ ਥੱਲੇ ਜਾਂ 50,000 ਦੇ ਕਰੀਬ ਆ, ਉਹ ਕਹਿੰਦੇ ਵੀ ਇਹਦਾ ਕੀ ਮਾੜਾ, ਇਹ ਵੀ ਉਹ ਗਈ ਕਬਾੜ ਦੇ ਵਿੱਚ, ਵੀ ਅਸੀਂ ਤੇ ਪਾਣੀ ਆਂਡੇ ਹੀ ਚਲੇ ਜਾਵਾਂਗੇ।
ਹੂੰ ਹੂੰ। ਜੀ। ਹੂੰ।
ਸੋ ਇਸ ਕਰਕੇ ਹੁਣ ਕਿਤੇ ਨਾ ਕਿਤੇ ਇਹਨਾਂ ਨੂੰ ਲੱਗਦਾ ਕਿ ਬਈ ਇੱਕ ਪਤਲੀ ਗਲੀ ਬਣਾ ਲਈਏ, ਸਿੱਧਾ ਯੂ ਟਰਨ ਨਾ ਮਾਰੀਏ, ਵੀ ਐਦਾਂ ਜੇ ਕਰਕੇ ਕੁਝ ਸਮਾਂ ਕੁਝ ਹੋਰ ਵਕਫਾ ਜਿਹੜਾ ਮਿਲ ਜਾਏਗਾ, ਉਹ ਤੋਂ ਬਾਅਦ ਵੇਖਾਂਗੇ ਕਿ ਕਿਸ ਭਾਅ ਵਿਕਦੀ ਹੈ ਜੀ।
ਹੂੰ। ਹਾਂ, ਬਿਲਕੁਲ। ਹੂੰ। ਜੀ ਜੀ ਜੀ, ਚਲੋ ਜੀ, ਭਾਅ ਤੇ ਟਾਈਮ ਦੱਸ ਦਿੰਦਾ ਹੈ, ਪਰ ਹੁਣ ਮਿੱਤਰ ਮਿੰਟੂ ਜੀ ਕਹਿ ਰਹੇ ਨੇ ਕਿ ਭਾਈ ਕੋਈ ਕਹਿ ਰਿਹਾ ਸੀ 2 ਘੰਟੇ ਦਾ ਪ੍ਰੋਗਰਾਮ ਕਰ ਦੇ, ਇੱਧਰ ਮਲੂਕ ਸਾਹਿਬ ਜੀ ਕਹਿ ਰਹੇ 5 ਘੰਟੇ ਦਾ ਕਰ ਦਿਓ।
ਉਹ ਨਹੀਂ ਸਰ, ਨਹੀਂ ਨਹੀਂ ਜੀ, ਉਹ ਨਹੀਂ, ਫਿਰ ਇਹਨਾਂ ਬੰਦਾ ਪਤਾ ਕੀ ਆ, ਜਿਹੜੀ ਚੀਜ਼ ਜ਼ਿਆਦਾ ਹੋ ਜਾਵੇ ਨਾ, ਫਿਰ ਉਹਦੇ ਨਾਲ ਤੁਹਾਨੂੰ ਪਤਾ ਹੀ ਆ ਲਗਾਅ ਘੱਟ ਜਾਂਦਾ, ਠੀਕ ਹੈ ਨਾ।
ਵੇਖੋ ਤੁਸੀਂ। ਹੂੰ। ਜੀ।
ਉਹ ਨਾ ਕਿਸੇ ਨੇ ਕੋਟੇਸ਼ਨ ਵੀ ਇੱਕ ਦਿਨ ਮੈਨੂੰ ਸੁਣਾਈ ਸੀਗੀ, ਉਹ ਕਹਿੰਦੇ ਯਾਰ ਜੇ ਤੁਸੀਂ ਹਰ ਟਾਈਮ ਅਵੇਲੇਬਲ ਰਹੋਗੇ ਨਾ ਤਾਂ ਤੁਹਾਡੀ ਵੁੱਕਤ ਘੱਟ ਜਾਏਗੀ।
ਸਹੀ ਗੱਲ। ਹੂੰ, ਸਹੀ ਗੱਲ ਹੈ, ਬਿਲਕੁਲ ਜੀ।
ਸੋ ਗੱਲ ਇਹ ਆ ਤੇ ਅਸੀਂ ਤਾਂ ਅਵੇਲੇਬਲ ਹੀ ਰਹਿਣ ਵਾਲੇ ਬੰਦੇ ਆ ਜੀ, ਪਰ ਮਨੁੱਖੀ ਸਰੀਰ ਦੀ ਇੱਕ ਸਮਰੱਥਾ ਹੁੰਦੀ ਹੈ ਜੀ, ਇੱਕ ਹੱਦ ਹੁੰਦੀ ਆ।
ਹੂੰ। ਜੀ।
ਮੇਰੀ ਉਮਰ ਵੀ ਹੁਣ ਢਲਕਵੀਂ ਹੈ ਜੀ, ਤੇ ਬੋਲਣਾ ਬਹੁਤ, ਇਹ ਤਾਂ ਵੇਖਣ 'ਚ ਲੱਗਦਾ, ਤਿਆਰੀ, ਬੋਲਣਾ, ਪੇਸ਼ਕਾਰੀ ਬਹੁਤ ਜ਼ੋਰ ਲੱਗਦਾ।
ਬਿਲਕੁਲ ਜੀ। ਇੰਨਾ ਕੁਝ ਇਕੱਠਾ ਕਰਨਾ, ਸੋਚਣਾ, ਸਮਝਣਾ, ਪੜ੍ਹਨਾ, ਬੜਾ ਕੁਝ ਹੋ ਜਾਂਦਾ ਜੀ।
ਸੋ ਘੰਟੇ ਤੋਂ ਹੁਣ 5-10 ਮਿੰਟ ਇੱਧਰ ਉੱਧਰ ਲਾ ਲਈਦੇ ਆ। ਸੋ ਇੰਨਾ ਹਾਲ ਫਿਲਹਾਲ ਪ੍ਰਵਾਨ ਕਰੋ, ਕੋਈ ਗੱਲ ਨਹੀਂ ਹੈ ਜੀ।
ਜੀ ਜੀ। ਹੂੰ।
ਹਾਂਜੀ।
ਲਓ ਜੀ, ਮੰਨੂ ਜੀ ਕਹਿ ਰਹੇ ਨੇ ਬਈ ਕਿ ਅਸੀਂ ਮੈਚ ਦੀ ਸਿਕਿਉਰਿਟੀ ਕਰ ਰਹੇ ਹਾਂ, ਨਾਲ ਨਾਲ ਪ੍ਰੋਗਰਾਮ ਦੇਖ ਰਹੇ ਹਾਂ ਇੰਗਲੈਂਡ ਦੇ ਵਿੱਚ। ਬਹੁਤ ਬਹੁਤ ਸ਼ੁਕਰੀਆ ਜੀ ਤੁਹਾਡਾ, ਮਿਹਰਬਾਨੀ।
ਅੱਛਾ ਜੀ, ਇਹ ਉੱਥੇ ਟੈਸਟ ਮੈਚ ਦੇ ਵਿੱਚ ਕਿ ਹੋਰ ਕਿਸ ਮੈਚ ਦੇ ਵਿੱਚ?
ਜੀ ਜੀ ਜੀ, ਨਾਲ ਤੇ ਇਹ ਨਹੀਂ ਉਸੇ ਦੇ ਦੱਸ ਰਿਹਾ ਜੀ, ਇੰਗਲੈਂਡ 156 ਤੇ 5 ਆਊਟ ਤੇ ਕੱਲ ਆਪਣਾ ਗਿੱਲ 200 ਇਹ 67 ਕਹਿ ਰਹੇ ਨੇ ਤੇ ਮੈਂ ਜੀ ਜੀ।
ਅੱਛਾ, ਇਹ ਸਿਕਿਉਰਿਟੀ ਸਾਂਭ ਰਹੇ ਨੇ ਉੱਥੇ ਸਾਹਿਬ।